ਅੱਜ ਸਾਰੇ ਉਰੇ ਪਹੁੰਚੇ ਨੇ ਰਾਜ ਭਵਨ। ਗਵਰਨਰ ਸਾਹਿਬ ਨੂੰ ਬਿੱਲ ਜਿਹੜੇ ਅਸੀਂ ਪਾਸ ਕੀਤੇ ਆ, ਉਹਨਾਂ ਨੂੰ ਕਾਪੀਆਂ ਦਿੱਤੀਆਂ ਨੇ ਔਰ ਰਿਕੁਐਸਟ ਅਸੀਂ ਕੀਤੀ ਹੈ ਉਹਨਾਂ ਨੂੰ ਕਿ ਇਹਦੀ ਆਪਣੀ ਮਨਜ਼ੂਰੀ ਦੇਣ ਜਿੰਨੀ ਜਲਦੀ ਇਹ ਦੇ ਸਕਦੇ। ਸੋ that is ਇਹ ਮੇਰੇ ਵੱਲੋਂ ਗੱਲ ਹੋ ਗਿਆ। ਮੈਂ ਧੰਨਵਾਦੀ ਹਾਂ ਸਾਰਿਆਂ ਦਾ, ਆਮ ਆਦਮੀ ਪਾਰਟੀ ਦਾ ਹਰਪਾਲ ਜੀ ਦਾ, ਢਿੱਲੋਂ ਸਾਹਿਬ ਦਾ, ਲੋਕ ਇਨਸਾਫ ਪਾਰਟੀ ਦਾ, ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ ਸੌ ਪਰਸੈਂਟ ਯੂਨੈਨਿਮਿਟੀ ਸੀ ਹਾਊਸ ਦੇ ਵਿੱਚ ਔਰ ਇੱਕ ਬਹੁਤ ਅੱਛਾ ਲੱਗ ਰਿਹਾ ਕਿ ਜਿਹੜਾ ਅੱਜ ਦਾ ਮਾਹੌਲ ਅੱਜ ਬਣਿਆ ਸੀ ਔਰ ਸਾਰੀ ਪੰਜਾਬ ਕਿਸਾਨੀ ਪਹੁੰਚੀ। ਸਿਰਫ ਪੰਜਾਬ ਕਿਸਾਨੀ ਨਹੀਂ, ਇਹਦਾ ਅਸਰ ਹਰਿਆਣੇ ਜਾਓ, ਰਾਜਸਥਾਨ ਜਾਓ, ਜਿੱਥੇ ਜਿੱਥੇ ਕਿਸਾਨ ਵਸਦੇ ਨੇ ਔਰ ਅੱਸੀ ਅੱਸੀ ਪਰਸੈਂਟ ਹਿੰਦੁਸਤਾਨ ਪਿੰਡਾਂ 'ਚ ਰਹਿੰਦਾ ਹੈ, ਉਹ ਸਾਰਿਆਂ ਨੂੰ ਆਵਾਜ਼ ਸਾਡੀ ਪਹੁੰਚੂਗੀ।
ਲੇਕਿਨ ਸੀ ਐਮ ਸਾਹਿਬ, ਇੱਕ ਖਦਸ਼ਾ ਹੈਗਾ, ਸਾਰੇ ਪੰਜਾਬ ਨੂੰ ਖਦਸ਼ਾ ਹੈਗਾ ਕਿ ਗਵਰਨਰ ਪੰਜਾਬ ਨੇ ਇਹਨਾਂ ਬਿੱਲਾਂ ਤੇ ਸਾਈਨ ਨਹੀਂ ਕਰਨੇ ਹੈਗੇ।
ਲੋਕ ਦੇਖੋ ਗੱਲ ਦੇਖੋ, ਐਸਾ ਕਾਨੂੰਨ ਹੈਗਾ ਕਿ then it goes to ਰਾਸ਼ਟਰਪਤੀ ਫਿਰ ਇਹ ਬਿੱਲ ਦਾ ਨਹੀਂ ਹੈ, then we have the other method, which is
ਗੱਲ ਕਰ ਰਹੇ ਨੇ। ਹਾਂ, ਦੱਸੋ।
state ਦੇ F C I ਖਰੀਦ ਬੰਦ ਕਰ ਦਿੰਦੀ ਹੈ, ਪੰਜਾਬ ਨੂੰ
legal method. ਅਗਰ ਕਨਸਟੀਟਿਊਸ਼ਨ ਹੈਡ ਸਾਡੇ ਨਹੀਂ ਸਾਈਨ ਕਰਦੇ, I hope ਕਿ ਗਵਰਨਰ ਸਾਹਿਬ ਇਸ ਨੂੰ ਜ਼ਰੂਰ ਧਿਆਨ।
Let us wait, step by step. ਹਾਲੇ ਤਾਂ ਪਹਿਲਾ ਸਟੈਪ ਹੋਇਆ, let us ਸੀ ਕਿ ਕੈਸੇ ਚੱਲਦਾ ਹੈ।
ਨਹੀਂ, ਜਿਸ ਤਰ੍ਹਾਂ ਤੁਹਾਡੇ ਕਈ ਐਮਐਲਏ ਨੇ ਡਿਮਾਂਡ ਕੀਤੀ ਹੈ ਕਿ ਸਰਕਾਰ ਖੁਦ ਐਮਐਸਪੀ ਦੇਵੇ ਅਗਰ ਸਟੇਟ ਨਹੀਂ ਦਿੰਦਾ।
All these issues will be discussed when the time comes. ਪਹਿਲੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, it is we'll take issue by issue, step by step, ਔਰ ਉਹ ਸਟੈਪ ਜਦ ਹੋਣਗੇ ਫਿਰ ਉ- ਉਦੋਂ ਦੱਸਾਂਗੇ।
सी एम साहब, सोनिया सी एम साहब, सोनिया गांधी और राहुल गांधी ने कहा था कि कहते हैं ये केंद्र शासित राज्यों को इन बिलों के खिलाफ जाना चाहिए। जो आज ये है, क्या ये सोनिया गांधी और राहुल गांधी के अ, मतलब की दिशा की तरफ जो उन्होंने कहा था, संदेश दिया कि इसके खिलाफ जाना चाहिए, उसकी दिशा में है ये कदम?
कैसे कैसे how is it against? हमारी कांग्रेस पार्टी ने फैसला किया है in the parliament to oppose these bills, even otherwise party forum ਦੇ ਉੱਪਰ, ਔਰ ਕਾਂਗਰਸ ਪਾਰਟੀ ਨੇ, ਔਰ ਸਾਨੂੰ ਖੁਸ਼ੀ ਹੈ ਅੱਜ ਕਿ ਸਾਰੇ ਪੰਜਾਬ ਨੇ ਹੀ ਇਹਨਾਂ ਨੂੰ ਇਸ ਗੱਲ ਨੂੰ ਅਪੋਜ਼ ਕੀਤਾ।
ਲੇਕਿਨ ਸਰ, ਬੀਜੇਪੀ ਨੇ ਅੱਜ ਬੀਜੇਪੀ ਦੇ ਦੋ ਐਮਐਲਏ ਸੀਗੇ, ਉਹ ਨਹੀਂ ਆਏ ਹੈਗੇ।
ਕੈਪਟਨ ਸਾਹਿਬ, ਵਿਸ਼ਾਲ
ਉਹ ਫਿਰ ਬੀਜੇਪੀ ਨੇ ਦਾ ਤਾਂ ਆਪਣਾ ਹੀ, ਉਹਨਾਂ ਦੇ ਦੂਜੇ ਬਿੱਲ ਨੇ, ਤੁਹਾਡਾ ਕੀ ਖਿਆਲ ਹੈ, ਉਹ ਆਉਣਗੇ ਉਰੇ? How can
ਉਹਨਾਂ ਨੂੰ ਸਰਕਾਰ ਦੀ ਗੱਲ ਤਾਂ ਰੱਖਣੀ ਚਾਹੀਦੀ ਸੀ ਨਾ ਸੈਂਟਰ ਗਵਰਨਮੈਂਟ।
ਕੈਪਟਨ ਸਾਹਿਬ, ਕੈਪਟਨ ਸਾਹਿਬ, ਵਿਸ਼ਾਲ ਯਾਰ ਥੱਲੇ ਕਰੋ।
they never even attended the session. ਤੋ ਜਿੰਨਾ ਕਿਸਾਨੀ ਨਾਲ ਪਿਆਰ ਹੈ, ਉਹ ਇਸ ਤੋਂ ਹੀ ਪਤਾ ਲੱਗ ਜੂ ਤੁਹਾਨੂੰ ਕਿ ਉਹ ਤਾਂ ਆਏ ਵੀ ਨਹੀਂ ਉੱਥੇ।
ਕੈਪਟਨ ਸਾਹਿਬ, ਕੈਪਟਨ ਸਾਹਿਬ, ਇੱਕ ਜਿਹੜਾ ਇਹ ਸ਼ੰਕਾ ਜ਼ਾਹਰ ਕੀਤਾ ਜਾ ਰਿਹਾ ਵੀ ਭਾਰਤ ਸਰਕਾਰ ਰਾਸ਼ਟਰਪਤੀ ਰਾਜ ਲਾਗੂ ਕਰ ਸਕਦੀ ਹੈ, ਇਹਦੇ ਸਬੰਧ 'ਚ ਵੀ ਤੁਸੀਂ ਸਾਰੀਆਂ ਪੰਜਾਬ
ਮੈਂ ਤਾਂ ਉਹਨਾਂ ਨੂੰ ਕਹਿਤਾ, ਮੈਨੂੰ ਡਿਸਮਿਸ ਕਰਨ ਦੀ ਲੋੜ ਨਹੀਂ। ਜਦੋਂ ਤੁਹਾਨੂੰ ਮੇਰੀ ਲੋੜ ਹੈ, ਮੇਰੇ ਜੇਬ 'ਚ ਪਿਆ ਹੁੰਦਾ, ਮੈਂ ਤੁਹਾਨੂੰ ਜਾ ਕੇ ਦੇ ਦੂੰਗਾ ਰੈਜ਼ਿਗਨੇਸ਼ਨ।
ਤੇ ਹੋਰ ਸਿਆਸੀ ਪਾਰਟੀਆਂ ਨਾਲ ਵੀ ਤੁਸੀਂ ਕੋਈ ਡਿਸਕਸ ਕਰ ਰਹੇ ਜੇ ਕੋਈ ਮੋਰਚਾ ਲਾਉਣ ਦਾ ਸਾਂਝੇ ਤੌਰ ਤੇ ਪੰਜਾਬ ਦਾ?
ਮੋਰਚਾ ਅਸੀਂ ਫਿਰ ਦੇ- ਤੁਸੀਂ ਐਡਵਾਂਸ 'ਚ ਪੁੱਛੀ ਜਾਂਦੇ ਹੋ, ਫਾਈਨਲ ਸਟੇਜ ਪਹਿਲਾਂ ਸ਼ੁਰੂ ਤਾਂ ਕਰ ਦਈਏ ਅਸੀਂ ਕੰਮ।
ਮੋਰਚਾ ਲੱਗ ਗਿਆ।
ਲੇਕਿਨ ਅੱਜ ਕਿਸਾਨ ਵੀ ਕਾਫੀ ਖੁਸ਼ ਵੀ ਦਿਖਾਈ ਦਿੱਤੇ ਨੇ ਵੀ ਉਹਨਾਂ ਦੇ ਇਸ਼ੂ ਤੇ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਹੈਗੀਆਂ ਨੇ ਇੱਕ ਪਲੇਟਫਾਰਮ ਤੇ ਆ ਕੇ ਅੱਜ ਜਿਹੜੀ ਲੜਾਈ ਦੀ ਸ਼ੁਰੂਆਤ ਕੀਤੀ ਹੈਗੀ ਹੈ, ਪੰਜਾਬ ਵਾਸਤੇ ਇੱਕ ਚੰਗਾ ਸ਼ਗਨ।
I think this is the best thing that can happen for Punjab. Punjab ਦੇ ਮਸਲੇ ਬਹੁਤ ਨੇ। ਇੱਕ ਪਾਸੇ ਸਾਡੀ ਕਿਸਾਨ ਕਿਸਾਨੀ ਦਾ ਮਸਲਾ ਹੈ, ਇੱਕ ਪਾਸੇ ਇੰਡਸਟਰੀ ਹੈ, ਇੱਕ ਪਾਸੇ ਸਿਕਿਉਰਿਟੀ, ਨੈਸ਼ਨਲ ਸਿਕਿਉਰਿਟੀ ਹੈ। ਸਾਰੀਆਂ ਚੀਜ਼ਾਂ ਸਾਡੇ ਪੰਜਾਬ ਦੇ ਨਾਲ ਸੰਬੰਧਿਤ ਨੇ। ਕਾਮਨ ਬਾਰਡਰ ਪਾਕਿਸਤਾਨ ਨਾਲ ਸਾਡਾ ਹੈ। ਇੱਕ ਚੀਜ਼ ਨਹੀਂ, ਸਾਰੀਆਂ ਚੀਜ਼ਾਂ ਨੇ ਔਰ ਅਸੀਂ ਸਾਰੇ ਆਰ ਕੰਸਰਨਡ ਆਪਣੇ ਆਪਣੇ ਤੌਰ ਤੇ, ਆਪਣੀ ਆਪਣੀ ਪਾਰਟੀ ਦੀ ਸੋਚ, but as far as national security, as far as Punjab the security, as Punjab the future, ਇਹ ਸਾਰੇ ਮੇਰਾ ਖਿਆਲ ਅਸੀਂ ਇੱਕੋ ਪਲੇਟਫਾਰਮ ਤੇ।
ਸਰ, ਤੁਸੀਂ ਸਰ, ਮੇਰਾ ਸਵਾਲ ਹੈ ਕਿ ਪੈਂਤੀ ਹਜ਼ਾਰ ਕਰੋੜ ਦੇ ਕਰੀਬ ਕਣਕ, ਪੈਂਤੀ ਹਜ਼ਾਰ ਕਰੋੜ ਦੇ ਕਰੀਬ ਝੋਨਾ ਖਰੀਦਿਆ ਜਾਂਦਾ। ਅਗਰ ਸੈਂਟਰ ਹੱਥ ਪਿੱਛੇ ਖਿੱਚ ਲੈਂਦਾ, ਜੋ ਸਾਰੇ ਕਿਸਾਨਾਂ ਨੂੰ ਸ਼ੱਕ ਵੀ ਹੈ, ਤੇ ਫਿਰ ਸਟੇਟ ਗਵਰਨਮੈਂਟ ਦੇ ਕੋਲ ਕਿੱਥੋਂ ਪੈਸਾ ਆਏਗਾ?
Why are we fighting? ਅਸੀਂ ਲੜ ਕਿਉਂ ਰਹੇ ਹਾਂ? ਅਸੀਂ ਲੜ ਇਸ ਵਾਸਤੇ ਰਹੇ ਹਾਂ ਕਿ ਫਿਰ ਪੰਜਾਬ ਦੀ ਕਿਸ- ਤੁਸੀਂ ਪੂਰੇ ਹਿੰਦੁਸਤਾਨ ਦੀ ਕਿਸਾਨੀ ਡੋਬ ਦਿਓਗੇ ਅਗਰ ਇਹ ਕੀਤਾ। ਤਾਂ ਹੀ ਤਾਂ ਅਸੀਂ ਲੜ ਰਹੇ ਹਾਂ ਕਿ ਅੱਜ ਛੱਤੀ ਹਜ਼ਾਰ ਕਰੋੜ ਦਾ ਤੁਹਾਡਾ ਝੋਨਾ ਆਉਣਾ ਹੈ, ਪੱਚੀ ਹਜ਼ਾਰ ਕਰੋੜ ਤੁਹਾਡਾ ਕਣਕ ਆਉਂਦੀ ਹੈ, ਸੱਠ, this is all has to be bought by F C I through through the M S P process. ਅਗਰ ਤੁਸੀਂ ਉਹ ਖਤਮ ਹੀ ਕਰਤਾ, ਫਿਰ ਤਾਂ ਤੁਸੀਂ ਹਿੰਦੁਸਤਾਨ ਦੀ ਕਿਸਾਨੀ ਮਾਰਤੀ।
ਹੁਣ ਜਿਸ ਤਰ੍ਹਾਂ ਅੜੀਅਲ ਰਵੱਈਆ ਉਹਨਾਂ ਨੇ ਅਪਣਾਇਆ ਹੋਇਆ, ਤੇ ਉਹਦਾ ਹੱਲ ਹੁਣ ਕੀ ਹੈਗਾ?
ਹੁਣ ਦੇਖੋ, let us see, it cannot be ਕਿ ਗਵਰਨਮੈਂਟ ਆਫ ਇੰਡੀਆ ਪੂਰੇ ਪੰਜਾਬ ਦੀ ਆਵਾਜ਼ ਨੂੰ ਠੁਕਰਾ ਦੇ।
ਸਰ, ਇੱਕ ਲਾਅ ਐਂਡ ਆਰਡਰ ਪ੍ਰੋਬਲਮ ਵੱਲ ਗੱਲ ਵੱਧਦੀ ਜਾ ਰਹੀ ਹੈ, ਕੁਝ ਲੱਗ ਰਿਹਾ ਵੀ ਕਿਸਾਨੀ ਐਜੀਟੇਸ਼ਨ ਦੀ।
No, I am totally against.
ਕੋਸ਼ਿਸ਼ ਕਰ ਰਹੇ ਜੇ ਕੋਈ ਮੋਰਚਾ ਲਾਉਣ ਦਾ ਸਾਂਝੇ ਤੌਰ ਤੇ ਪੰਜਾਬ ਦਾ?
ਮੋਰਚਾ ਅਸੀਂ ਫਿਰ ਦੇ- ਤੁਸੀਂ ਐਡਵਾਂਸ ਹੀ ਪੁੱਛੀ ਜਾਂਦੇ ਹੋ, ਫਾਈਨਲ ਸਟੇਜ ਪਹਿਲਾਂ ਸ਼ੁਰੂ ਤਾਂ ਕਰ ਦਈਏ ਅਸੀਂ।
ਲੇਕਿਨ ਅੱਜ ਕਿਸਾਨ ਵੀ ਕਾਫੀ ਖੁਸ਼ ਵੀ ਦਿਖਾਈ ਦਿੱਤੇ ਨੇ ਵੀ ਉਹਨਾਂ ਦੇ ਇਸ਼ੂ ਤੇ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਹੈਗੀਆਂ ਨੇ, ਇੱਕ ਪਲੇਟਫਾਰਮ ਤੇ ਆ ਕੇ ਅੱਜ ਜਿਹੜੀ ਲੜਾਈ ਦੀ ਸ਼ੁਰੂਆਤ ਕੀਤੀ ਹੈਗੀ ਹੈ, ਪੰਜਾਬ ਵਾਸਤੇ ਇੱਕ ਚੰਗਾ ਸ਼ਗਨ।
I think this is the best thing that can happen for Punjab. Punjab ਦੇ ਮਸਲੇ ਬਹੁਤ ਨੇ। ਇੱਕ ਪਾਸੇ ਸਾਡੀ ਕਿਸਾਨ ਕਿਸਾਨੀ ਦਾ ਮਸਲਾ ਹੈ, ਇੱਕ ਪਾਸੇ ਇੰਡਸਟਰੀ ਹੈ, ਇੱਕ ਪਾਸੇ ਸਿਕਿਉਰਿਟੀ, ਨੈਸ਼ਨਲ ਸਿਕਿਉਰਿਟੀ ਹੈ। ਸਾਰੀਆਂ ਚੀਜ਼ਾਂ ਸਾਡੇ ਪੰਜਾਬ ਦੇ ਨਾਲ ਸੰਬੰਧਿਤ ਨੇ। ਕਾਮਨ ਬਾਰਡਰ ਪਾਕਿਸਤਾਨ ਨਾਲ ਸਾਡਾ ਹੈ। ਇੱਕ ਚੀਜ਼ ਨਹੀਂ, ਸਾਰੀਆਂ ਚੀਜ਼ਾਂ ਨੇ ਔਰ ਅਸੀਂ ਸਾਰੇ ਆਰ ਕੰਸਰਨਡ ਆਪਣੇ ਆਪਣੇ ਤੌਰ ਤੇ, ਆਪਣੀ ਆਪਣੀ ਪਾਰਟੀ ਦੀ ਸੋਚ ਹੈ, but as far as national security, as far as Punjab the security, as Punjab the future, ਇਹ ਸਾਰੇ ਮੇਰਾ ਖਿਆਲ ਅਸੀਂ ਇੱਕੋ ਪਲੇਟਫਾਰਮ ਤੇ।
ਸਰ, ਤੁਸੀਂ ਸਰ, ਮੇਰਾ ਸਵਾਲ ਹੈ ਕਿ ਪੈਂਤੀ ਹਜ਼ਾਰ ਕਰੋੜ ਦੇ ਕਰੀਬ ਕਣਕ, ਪੈਂਤੀ ਹਜ਼ਾਰ ਕਰੋੜ ਦੇ ਕਰੀਬ ਝੋਨਾ ਖਰੀਦਿਆ ਜਾਂਦਾ। ਅਗਰ ਸੈਂਟਰ ਹੱਥ ਪਿੱਛੇ ਖਿੱਚ ਲੈਂਦਾ, ਜੋ ਸਾਰੇ ਕਿਸਾਨਾਂ ਨੂੰ ਸ਼ੱਕ ਵੀ ਹੈ, ਤੇ ਫਿਰ ਸਟੇਟ ਗਵਰਨਮੈਂਟ ਦੇ ਕੋਲ ਕਿੱਥੋਂ ਪੈਸਾ ਆਏਗਾ?
Why are we fighting? ਅਸੀਂ ਲੜ ਕਿਉਂ ਰਹੇ ਹਾਂ? ਅਸੀਂ ਲੜ ਇਸ ਵਾਸਤੇ ਰਹੇ ਹਾਂ ਕਿ ਫਿਰ ਪੰਜਾਬ ਦੀ ਕਿਸ- ਤੁਸੀਂ ਪੂਰੇ ਹਿੰਦੁਸਤਾਨ ਦੀ ਕਿਸਾਨੀ ਡੋਬ ਦਿਓਗੇ ਅਗਰ ਇਹ ਕੀਤਾ। ਤਾਂ ਹੀ ਤਾਂ ਅਸੀਂ ਲੜ ਰਹੇ ਹਾਂ ਕਿ ਅੱਜ ਛੱਤੀ ਹਜ਼ਾਰ ਕਰੋੜ ਦਾ ਤੁਹਾਡਾ ਝੋਨਾ ਆਉਣਾ ਹੈ, ਪੱਚੀ ਹਜ਼ਾਰ ਕਰੋੜ ਤੁਹਾਡਾ ਕਣਕ ਆਉਂਦੀ ਹੈ, ਸੱਠ, this is all has to be bought by F C I through through the M S P process. ਅਗਰ ਤੁਸੀਂ ਉਹ ਖਤਮ ਹੀ ਕਰਤਾ, ਫਿਰ ਤਾਂ ਤੁਸੀਂ ਹਿੰਦੁਸਤਾਨ ਦੀ ਕਿਸਾਨੀ ਮਾਰਤੀ।
ਹੁਣ ਜਿਸ ਤਰ੍ਹਾਂ ਅੜੀਅਲ ਰਵੱਈਆ ਉਹਨਾਂ ਨੇ ਅਪਣਾਇਆ ਹੋਇਆ, ਤੇ ਉਹਦਾ ਹੱਲ ਹੁਣ ਕੀ ਹੈਗਾ?
ਹੁਣ ਦੇਖੋ, let us see, it cannot be ਕਿ ਗਵਰਨਮੈਂਟ ਆਫ ਇੰਡੀਆ ਪੂਰੇ ਪੰਜਾਬ ਦੀ ਆਵਾਜ਼ ਨੂੰ ਠੁਕਰਾ ਦੇ।
ਸਰ, ਇੱਕ ਲਾਅ ਐਂਡ ਆਰਡਰ ਪ੍ਰੋਬਲਮ ਵੱਲ ਗੱਲ ਵੱਧਦੀ ਜਾ ਰਹੀ ਹੈ, ਕੁਝ ਲੱਗ ਰਿਹਾ ਹੈ ਵੀ ਕਿਸਾਨੀ agitation the.
No, I am totally against this. ਬਿਲਕੁਲ ਕੋਈ ਇਹੋ ਜਿਹੀ ਲਾਅ ਐਂਡ ਆਰਡਰ ਪ੍ਰੋਬਲਮ ਨਹੀਂ। ਮੇਰੀ ਤਾਂ ਅੱਜ ਕਿਸਾਨ ਯੂਨੀਅਨਸ ਨੂੰ ਇੱਕ ਅਪੀਲ ਵੀ ਹੈ ਕਿ ਤੁਸੀਂ ਅਹ, ਜਿਹੜੇ ਆਪਣੇ ਧਰਨੇ ਲਾਉਣੇ ਹੋ, that is our democratic right, ਸ਼ੌਕ ਨਾਲ ਕਰੋ, ਲੇਕਿਨ ਟ੍ਰੇਨਾਂ ਨੂੰ ਤੁਸੀਂ ਚੱਲਣ ਦਿਓ। ਕਾਰਨ ਉਹਦੇ ਇਹ ਨੇ ਕਿ ਮੇਰੇ ਕੋਲ ਹੁਣ ਦੋ ਯੂਨਿਟਸ ਤਾਂ ਬੰਦ ਹੋ ਗਏ ਪਾਵਰ ਦੇ। ਦੋ ਯੂਨਿਟਸ ਕੋਲ ਇੱਕ ਦਿਨ ਦਾ ਪਾਵਰ ਹੈ, ਇੱਕ ਇੱਕ ਯੂਨਿਟ ਕੋਲ। ਸਿਰਫ ਦੋ ਯੂਨਿਟਸ ਨੇ ਜਿਨ੍ਹਾਂ ਦੇ ਕੋਲ ਕੋਈ ਦਸ ਦਸ ਬਾਰਾਂ ਬਾਰਾਂ ਦਿਨ ਦੇ ਪਾਵਰ ਹੈ। We will not have power, tubewell ਨਹੀਂ ਚੱਲਣਗੇ, ਇੰਡਸਟਰੀ ਨਹੀਂ ਚੱਲੂਗੀ, ਸਭ ਕੁਝ ਤੁਹਾਡਾ ਖਰਾਬ ਹੋ ਜੂ। ਨੰਬਰ ਦੋ, ਤੁਹਾਡੀ ਅਗਰ ਆਪਾਂ ਗੋਡਾਊਨਸ ਨਹੀਂ ਖਾਲੀ ਕਰਾਂਗੇ, ਪੰਜਾਹ ਲੱਖ ਟਨ ਮੇਰਾ ਝੋਨਾ ਆ ਗਿਆ ਮੰਡੀਆਂ ਦੇ ਵਿੱਚ, ਉਹ ਕਿੱਥੇ ਰੱਖਾਂਗੇ ਅਸੀਂ? ਸਾਡੇ ਕੋਲ ਕੋਈ ਰੱਖਣ ਨੂੰ ਜਗ੍ਹਾ ਨਹੀਂ ਹੈ। ਸੋ ਉਹਦਾ that is why ਟ੍ਰੇਨਾਂ ਨੂੰ ਤੁਸੀਂ ਚੱਲਣ ਦਿਓ। ਔਰ ਫਿਰ ਤੁਹਾਡੇ ਕੋਲ ਆਪਣੇ ਕੋਲ ਯੂਰੀਆ ਓਨਲੀ ਜਿੰਨੀ ਰਿਕੁਆਇਰਮੈਂਟ ਹੈ ਸਾਡੀ, ਉਹਦੇ ਦਸ ਪਰਸੈਂਟ ਹੀ ਸਾਡੇ ਕੋਲ ਹੈ। We don't have ਯਾ ਤਾਂ ਉਹ ਸਾਰੇ ਟ੍ਰੇਨਾਂ ਨਾਲ ਸੰਬੰਧਿਤ ਹੈ। ਬਾਕੀ ਡੈਮੋਕ੍ਰੈਟਿਕ ਰਾਈਟ ਉਹਨਾਂ ਦਾ, ਤਾਂ ਜੋ ਧਰਨੇ ਲਾਉਣੇ ਨੇ ਲਾਓ ਸ਼ੌਕ ਨਾਲ।
ਸੀ.ਐੱਮ ਸਾਹਿਬ, ਅੱਜ ਛੇ ਵਜੇ ਪ੍ਰਧਾਨ ਮੰਤਰੀ ਛੇ ਵਜੇ ਪ੍ਰਧਾਨ ਮੰਤਰੀ ਨਰਿੰਦਰ ਲੋਕਾਂ ਨੂੰ ਸੰਬੋਧਨ ਕਰਨਾ, ਲੇਕਿਨ ਇਹ ਕਿਹਾ ਜਾ ਰਿਹਾ ਕਿ ਜਿਹੜਾ ਅੱਜ ਕਿਸਾਨਾਂ ਬਾਰੇ ਜਿਹੜੇ ਬਿੱਲਾਂ ਨੂੰ ਲੈ ਕੇ ਵੀ ਉਹ ਕੋਈ ਨਾ ਕੋਈ ਪੰਜਾਬ ਉੱਤੇ ਟਿੱਪਣੀ ਕਰ ਸਕਦੇ ਨੇ ਕਿ ਅਸਲੀ ਹਮਦਰਦ ਉਹ ਸੀਗੇ, ਜਦਕਿ ਗੁੰਮਰਾਹਕੁਨ ਪ੍ਰਚਾਰ ਕਾਂਗਰਸ ਵੀ ਕਰ ਰਹੀ ਹੈ ਜਾਂ ਪੰਜਾਬ।
ਤੁਸੀਂ ਅਹ, ਮੋਦੀ ਜੀ ਨੂੰ ਬਰੀਫ, ਉਹਨਾਂ ਉਹਨਾਂ ਨੂੰ ਕੀ ਪਤਾ ਕਿ ਕੀ ਸਬਜੈਕਟ ਤੇ ਬੋਲਣਗੇ? ਉਹਨਾਂ ਨੂੰ ਬੋਲਣ ਦਿਓ, ਫਿਰ ਦੇਖਾਂਗੇ।
ਜੇ ਜੇ ਕਿਸਾਨ ਅਪੀਲ ਨਹੀਂ ਮੰਨਦੇ ਕੈਪਟਨ ਸਾਹਿਬ, ਜੇ ਕਿਸਾਨ ਤੁਹਾਡੀ ਅਪੀਲ ਨਹੀਂ ਮੰਨਦੇ, ਨਹੀਂ ਰੇਲ ਗੱਡੀਆਂ ਨਹੀਂ ਚੱਲਣ ਦਿੰਦੇ ਫਿਰ?
ਹੈਂ। ਦੇਖੋ, ਕਿਸਾਨ ਜਥੇਬੰਦੀਆਂ ਪੰਜਾਬ ਦੇ ਰਹਿਣ ਵਾਲੇ ਨੇ, ਪੰਜਾਬ ਦੇ ਜਥੇਬੰਦੀਆਂ ਨੇ, ਪੰਜਾਬ ਦੇ ਵਸਨੀਕ ਨੇ, ਉਹਨਾਂ ਨੂੰ ਸਾਰੇ ਪੰਜਾਬ ਨਾਲ ਪਿਆਰ ਹੈ, ਚਾਹੇ ਕਿਸਾਨੀ ਦੇ ਨਾਲ ਔਰ ਪੰਜਾਬ ਦੇ ਕੋਵਿਡ ਦੇ ਸਮੇਂ 'ਚ। ਜੈਸੇ ਲੁਧਿਆਣਾ, ਮੈਂ ਤੁਹਾਨੂੰ ਦੱਸਦਾ, ਸਾਡੇ ਕੋਲ ਦੋ ਸੌ ਦੋ ਲੱਖ ਚੌਂਹਠ ਹਜ਼ਾਰ ਅੱਜ ਅ, ਦੋ ਲੱਖ ਚੌਂਤੀ ਹਜ਼ਾਰ ਅੱਜ ਇੰਡਸਟਰੀ ਸਾਡੀ ਖੁੱਲੀ ਹੈ ਔਰ ਸਾਡੇ ਸੋਲਾਂ ਲੱਖ ਸਾਡੇ ਬ- ਉੱਥੇ ਲੋਕ, ਪੰਦਰਾਂ ਪੰਦਰਾਂ ਪੁਆਇੰਟ ਸਮਥਿੰਗ ਲੱਖ ਲੋਕ ਲੱਗੇ ਹੋਏ ਨੇ। ਅਗਰ ਇੰਡਸਟਰੀ ਬੰਦ ਹੋ ਜਾਏ, ਕੋਈ ਪੰਜਾਬ ਦਾ ਕਿਸਾਨ ਖੁਸ਼ ਹੋਊਗਾ? ਬਿਲਕੁਲ ਨਹੀਂ, ਨਾਟ at all. I ਥਿੰਕ ਸਾਰਿਆਂ ਨੂੰ ਪੰਜਾਬ ਦਾ ਪਿਆਰ ਹੈ ਔਰ ਮੈਂ ਪੂਰਾ ਆਸ ਕਰ- ਮੈਨੂੰ ਆਸ ਹੈ ਕਿ ਉਹ ਮੇਰੀ- ਜਿਹੜੀ ਸਾਡੀ ਅਪੀਲ ਹੈ, ਉਹ ਮੰਨਣਗੇ।
sir, ਕਿਸਾਨਾਂ ਵੱਲੋਂ ਕੋਈ ਅਸ਼ੋਰੈਂਸ? ਸਰ, ਹਾਲੇ ਤੱਕ ਅਸ਼ੋਰੈਂਸ ਆਈ ਕੋਈ ਕਿਸਾਨਾਂ ਵੱਲੋਂ?
ਨੋ ਨੋ ਮੈਂ ਤਾਂ ਹੁਣੇ ਕੀਤੀ ਹੈ ਅਸੈਂਬਲੀ 'ਚ।
C M Saab, C M Saab, you have said that there will be a three years imprisonment. There will be three years imprisonment if somebody buys the produce below M S P.
Yeah.
But that means in a way you are admitting that center will give give M S P.
Where?
Here in your in your bill.
Well, this is these are things that we have to see. We have to see whether they will do M S P or not. But the question is very simple, that if you do not have An M S P uh, and uh, there is no buyer, who's going to buy it? Whether it, if it's Mister Adani is going to come to buy it and he doesn't pay the people what is the M S P price, then he will have to go to, to jail for three days, three years.
Sir, ਜਿਹੜਾ ਵਿਧਾਨ ਸਭਾ ਵੱਲੋਂ ਅੱਜ ਬਿੱਲ ਪਾਸ ਕੀਤਾ ਗਿਆ ਤੇ ਸਟੇਟ ਲਿਸਟ ਦਾ ਜ਼ਿਕਰ ਕੀਤਾ ਗਿਆ, ਤਾਂ ਜੀਐਸਟੀ ਦੀ ਮੀਟਿੰਗ ਵੀ ਤੁਸੀਂ ਅਟੈਂਡ ਕੀਤੀ ਹੈ, ਤਾਂ ਜਿਹੜਾ ਫੈਡਰਲਿਜ਼ਮ ਦੀ ਜਾਂ ਸਟੇਟ ਰਾਈਟਸ ਦੀ ਗੱਲ ਹੋ ਰਹੀ ਹੈ, ਤਾਂ ਜਿਹੜਾ ਇਹ ਬਿੱਲ ਅੱਜ ਪਾਸ ਕੀਤਾ ਗਿਆ, ਉਹਦੇ ਵਿੱਚ ਜਿਹੜੀ ਸਟੇਟ ਫੈਡਰਲਿਜ਼ਮ
ਅਸੀਂ ਆਪ ਹੀ ਗੱਲ ਮੈਂ ਅਸੀਂ ਅਸੈਂਬਲੀ 'ਚ ਚੱਕੀ ਸੀ।
ਭੂਮਿਕਾ ਤੇ ਪੰਜਾਬ ਦੀ ਭੂਮਿਕਾ ਕੀ ਆ?
There is a total breakdown on the federal structure. ਜੋ ਫੈਡਰਲ ਸਟਰਕਚਰ ਐਨਵਿਸੇਜ ਹੋਇਆ ਸੀ ਇਨ ਦੀ ਕਨਸਟੀਟਿਊਸ਼ਨ, ਉਹ ਬਿਲਕੁਲ ਇਹਨਾਂ ਨੇ ਤੋੜ ਦਿੱਤੀ ਗਈ ਹੈ। ਸਾਡੇ ਕੋਲ we have no rights now, and ਦਿਨ ਪਰ ਦਿਨ ਇਹ ਜਿਹੜੀ ਸਾਡੇ ਕਾਨੂੰਨ ਨੇ, ਜਿਹਦੇ ਪਾਵਰਸ ਨੇ ਸਟੇਟ ਦੇ, ਉਹ ਤੁਸੀਂ ਖਿੱਚ ਰਹੇ ਹੋ। ਨਾ ਤੁਸੀਂ ਅੱਜ ਟੈਕਸੇਸ਼ਨ ਕਰ ਸਕਦੇ ਹੋ, ਨਾ ਤੁਸੀਂ ਕਨਸਟੀਟਿਊਸ਼ਨਲ ਗਾਰੰਟੀ ਦੇ ਕੇ ਸੱਤ ਮਹੀਨੇ ਦਾ ਤੁਸੀਂ ਜੀਐਸਟੀ ਨਹੀਂ ਦਿੱਤਾ, ਜੋ ਤਿੰਨ ਤੀਜਾ ਮਹੀਨਾ, ਤਿੰਨ ਤੀਜਾ ਫੇਜ਼ ਚੱਲ ਰਿਹਾ। We are already due nine and half thousand crore, ਹਾਲੇ ਦੇ ਨਹੀਂ ਰਹੇ। ਸੋ ਇਫ ਜਦੋਂ ਇਹ ਕਨਸਟੀਟਿਊਸ਼ਨਲ ਜੋ ਇਹ ਹਾ- ਹਾਲਾਤ ਬਣ ਰਹੇ ਨੇ, so it is an unfortunate thing for the country.
Punjab ਦਾ ਇਹ ਨਵਾਂ ਕਾਨੂੰਨ ਕੇਂਦਰ ਦੇ ਕਾਨੂੰਨ ਨੂੰ ਕਾਊਂਟਰ ਕਰਨ ਕਾਊਂਟਰ ਕਰਨ ਦੇ ਸਮਰੱਥ ਹੈ?
ਦੇਖੋ, ਅਸੀਂ ਰੱਦ ਕੀਤੇ ਨੇ ਗਵਰਨਮੈਂਟ ਆਫ ਇੰਡੀਆ ਦੇ, ਅਸੀਂ ਆਪਣੇ ਕਾਨੂੰਨ ਲਿਆਏ ਹਾਂ, ਐਂਡ ਤੁਸੀਂ ਪੜ੍ਹ ਲਓ ਪੰਨਾ and then then you will get an idea ਅਸੀਂ ਕੀ ਕੀ ਕਿਹਾ ਉਹਦੇ ਵਿੱਚ। ਅਨਫੋਰਚੂਨਟਲੀ ਕੋਵਿਡ ਕਰਕੇ ਪ੍ਰੈਸ ਆ ਨਹੀਂ ਸਕੀ ਇਸ ਕੇ, ਅ, ਵਿਧਾਨ ਸਭਾ ਦੇ ਵਿੱਚ, ਨਹੀਂ ਤਾਂ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੋਣਾ ਸੀ ਉੱਥੇ।
ਚਲੋ ਸਾਹਿਬ, ਤੁਸੀਂ ਸੰਤੁਸ਼ਟ ਹੋ ਕਾਨੂੰਨਾਂ ਤੋਂ ਜਾਂ ਚੀਮਾ ਸਾਹਿਬ?
ਦੇਖੋ, ਅਸੀਂ ਸੀਐਮ ਸਾਹਿਬ ਜੋ ਬਿੱਲ ਲੈ ਕੇ ਆਏ ਸੀ, ਅਸੀਂ ਇਨ ਬਿਨ ਦਬ ਕੇ ਇਹਨਾਂ ਦੇ ਹੱਕ ਦੇ ਵਿੱਚ ਸਪੋਰਟ ਕੀਤੀ ਆ, ਕਿਉਂਕਿ ਅੱਜ ਫਰਜ਼ ਹੈ ਸਾਰੀਆਂ ਸਿਆਸੀ ਧਿਰਾਂ ਇੱਕ ਪਾਸੇ ਛੱਡ ਕੇ ਕਿਸਾਨੀ ਨਾਲ ਖੜਨ। ਔਰ ਮੈਂ ਨਰਿੰਦਰ ਮੋਦੀ ਨੂੰ ਵੀ ਗੱਲ ਕਹਿਣੀ ਚਾਹੁੰਦਾ ਕਿ ਤੂੰ ਪੰਜਾਬ ਨੂੰ ਬਹੁਤਾ ਛੋਟਾ ਸੂਬਾ ਨਾ ਸਮਝ। ਜਿੰਨੀਆਂ ਵੀ ਇਨਕਲਾਬ ਉੱਠੇ ਨੇ, ਜਿੰਨੀਆਂ ਵੀ ਜੋ ਕੁਝ ਲਹਿਰਾਂ ਉੱਠੀਆਂ ਨੇ, ਪੰਜਾਬ 'ਚ ਉੱਠੀਆਂ ਨੇ। ਉਹ ਸਿਰਫ ਛੋਟਾ ਸੂਬਾ ਸਮਝ ਕੇ ਇਹਨੂੰ ਇਗਨੋਰ ਕਰ ਰਿਹਾ। ਜੇ ਕਿਸਾਨੀ ਮਰ ਗਈ, ਮੈਂ ਸਮਝਦਾ ਵੀ ਸਾਰਾ ਸਾਰੀ ਦੁਨੀਆ ਹੀ ਮਰ ਗਈ। ਇਹ ਜੇ ਪੰਜਾਬ ਦੇ ਵਿੱਚੋਂ ਆਹ ਹਾਲਾਤ ਬਣਨਗੇ, ਇਹ ਚਿੰਗਾਰੀ ਬਾਕੀ ਸੂਬਿਆਂ ਦੇ ਵਿੱਚ ਵੀ ਜਾਊ।
ਬਿਲਕੁਲ ਅਸੀਂ ਬਿਲਕੁਲ ਜੀ, ਅਸੀਂ ਸਰਬਸੰਮਤੀ ਦੇ ਨਾਲ ਜਿਹੜਾ ਹੈ ਕਾਨੂੰਨ ਪਾਸ ਕੀਤਾ ਹੈਗਾ। ਸਾਰੀਆਂ ਪਾਰਟੀ ਨੇ ਆਪਣੀ ਪਾਰਟੀ ਲਾਈਨ ਪਿੱਛੇ ਛੱਡ ਕੇ ਪੂਰੇ ਪੰਜਾਬ ਦੇ ਕਿਸਾਨ ਨਾਲ ਖੜਿਆ, ਖੇਤ ਮਜ਼ਦੂਰ ਨਾਲ ਖੜਿਆ, ਪੂਰੇ ਪੰਜਾਬੀਆਂ ਨਾਲ ਖੜਿਆ ਸੀ। ਸੋ ਅਸੀਂ ਜਿਹੜੀ ਆਪਣੀ ਪਾਰਟੀ ਬਾਜੀ ਪਿੱਛੇ ਆ, ਅਸੀਂ ਸਭ ਤੋਂ ਸਭ ਤੋਂ ਪਹਿਲਾਂ ਪੰਜਾਬ ਆ, ਕਿਸਾਨ ਆ, ਸੋ ਕਿਸਾਨ ਦੇ ਨਾਲ ਆ, ਯੂਨਾਨੀਮਸਲੀ ਜਿਹੜਾ ਕਾਨੂੰਨ ਪਾਸ ਕੀਤਾ ਹੈਗਾ।
ਪਰ ਤੁਸੀਂ ਸ਼ੰਕੇ ਜ਼ਾਹਰ ਕਰ ਰਹੇ ਸੀ ਵੀ ਕੈਪਟਨ ਸਰਕਾਰ ਮੋਦੀ ਸਰਕਾਰ ਨਾਲ ਫਰੈਂਡਲੀ ਮੈਚ ਖੇਡਦੀ ਹੈ, ਰਾਤੋਂ ਰਾਤ।
ਦੇਖੋ, ਉਦੋਂ ਜਿਹੜੇ ਉਦੋਂ ਕਾਪੀਆਂ ਮਿਲੀਆਂ ਨਹੀਂ ਸੀ, ਅਸੀਂ ਕਾਪੀਆਂ ਦੀ ਮੰਗ ਕਰ ਰਹੇ ਸੀਗੇ। ਜਦੋਂ ਕਾਪੀਆਂ ਮਿਲ ਗਈਆਂ, ਜਿਹੜੇ ਸਾਡੇ ਜਿਹੜੇ ਹੈ ਸ਼ੰਕੇ।
Thank you, ਬਹੁਤ ਅੱਛਾ।
ਆ ਜਾਓ, ਆ ਜਾਓ।